ਸ਼੍ਰੀ ਵਿਰਿੰਦਰ ਬਾੜ ਐਸਐਸਪੀ ਫਾਜ਼ਲਕਾ ਜੀ ਦੇ ਵੱਲੋਂ ਉਹਨਾਂ ਜਿਹੜੀਆਂ ਸਖਤ ਅਦਾਤਾਂ ਨੇ ਕਿ ਜਿਹੜੇ ਆਪਣੇ ਜ਼ਿਲ੍ਹੇ 'ਚ ਕੋ ਮਾੜੇ ਅਨਸਰ ਨੇ ਜਿਹੜੇ ਚੋਰੀ ਚਗਾਰੀ ਸਨੇਚਿੰਗ ਜਾਂ ਕੋਈ ਵੀ ਜਿਹੜੇ ਕਰਦੇ ਆ ਤੇ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਸ ਦੇ ਫਾਜ਼ਲਕਾ ਸਿਟੀ ਥਾਣੇ ਵੱਲੋਂ ਜਿਹੜਾ ਇਹ ਮੁਹਿੰਮ ਦੇ ਦੌਰਾਨ ਜਿਹੜਾ ਇੱਕ ਐਫਆਈਆ ਨੰਬਰ 144 ਡੇਟਿਡ 28/8/24 ਅੰਡਰ ਸੈਕਸ਼ਨ 303 ਬੀ ਐਨ ਐਸ ਰਜਿਸਟਰ ਕੀਤੀ ਗਈ ਹੈ ਜਿਹਦੇ ਵਿੱਚ ਕਿ ਕੁੱਲ 13 ਮੋਟਰਸਾਈਕਲ ਜਿਹੜੇ ਆ ਰਿਕਵਰ ਹੋਏ ਆ ਚਾਰ ਜਿਹੜੇ ਦੋਸ਼ੀ ਨੇ ਉਹ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਦੇ ਵਿੱਚ ਨਾਮ ਨੇ ਕੁਲਵਿੰਦਰ ਸਿੰਘ ਪਿੰਦਾ surjit singh vikram singh muktiya harjinder singh ਇਹਨਾਂ ਨੂੰ ਜਿਹੜਾ ਇਹ ਲਖੋ ਕਿ ਉਤਾੜਵਾਲ ਦੇ ਨੇ ਚੋਰੀਆਂ ਕਰਨ ਦੇ ਆਦੀ ਹੈ ਕਿਸੇ ਤੇ ਤਿੰਨ ਪਰਚੇ ਦਰਜ ਪਹਿਲਾਂ ਵੀ ਦਰ ਉਹਨਾਂ ਤੇ ਹੋਏ ਹੋਏ ਨੇ ਤੇ ਮਾੜੇ ਕੰਮ ਕਰਦੇ ਨੇ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਇੱਕ ਸਿੱਟੀ ਥਾਣਾ ਨੇ ਵਧੀਆ ਕਾਮਯਾਬੀ ਹਾਸਲ ਕੀਤੀ ਹੈ ਤੇ ਕੁੱਲ 13 ਮੋਟਰਸਾਈਕਲ ਬਰਾਬਦ ਕੀਤੀ। ਸ਼੍ਰੀ ਵਿਰਿੰਦਰ ਬਾੜ ਐਸਐਸਪੀ ਫਾਜ਼ਲਕਾ ਜੀ ਦੇ ਬਲੋਂ ਨੌਨਰ ਜਿਹੜੀਆਂ ਸਖਤ ਅਧਿਤਾ ਨੇ ਕਿ ਜਿਹੜੇ ਆਪਣੇ ਜ਼ਿਲ੍ਹੇ ਚ ਕੋ ਮਾੜੇ ਅਨਸਰ ਨੇ ਜਿਹੜੇ ਚੋਰੀ ਚਗਾਰੀ ਸਨੇਚਿੰਗ ਜਾਂ ਕੋਈ ਵੀ ਜਿਹੜੇ ਕਰਦੇ ਆ ਤੇ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਸ ਦੇ ਫਾਜ਼ਰ ਦਾ ਸਿਟੀ ਥਾਣੇ ਵੱਲੋਂ ਜਿਹੜਾ ਇਹ ਮੁਹਿੰਮ ਦੇ ਦੌਰਾਨ ਜਿਹੜਾ ਇੱਕ ਐਫ ਆਈ ਆਰ ਨੰਬਰ 144 ਡੇਟਿਡ 28/8/24 ਅੰਡਰ ਸੈਕਸ਼ਨ 303 2 ਬੀ ਐਨ ਐਸ ਰਜਿਸਟਰ ਕੀਤੀ ਗਈ ਹੈ ਜਿਹਦੇ ਵਿੱਚ ਕਿ કુલ 13 ਮੋਟਰਸਾਈਕਲ ਜਿਹੜੇ ਆ ਰਿਕਵਰ ਹੋਏ ਆ ਚਾਰ ਜਿਹੜੇ ਦੋਸ਼ੀ ਨੇ ਉਹ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਦੇ ਚ ਨਾਮ ਨੇ ਕੁਲਵਿੰਦਰ ਸਿੰਘ ਕੰਦਾ surjit singh vikram singh mukhtia harjinder singh ਇਹਨਾਂ ਨੂੰ ਜਿਹੜਾ ਇਹ ਲੱਖੋ ਕਿ ਉਤਾੜਵਾਲ ਦੇ ਨੇ ਚੋਰੀਆਂ ਕਰਨ ਦੇ ਆਦੀ ਹੈ ਕਿਸੇ ਤੇ ਤਿੰਨ ਪਰਚੇ ਦਰਜ ਪਹਿਲਾਂ ਵੀ ਦਰ ਇਹਨਾਂ ਤੇ ਹੋਏ ਹੋਏ ਨੇ ਤੇ ਮਾੜੇ ਕੰਮ ਕਰਦੇ ਨੇ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਇੱਕ ਸਿੱਟੀ ਥਾਣਾ ਨੇ ਵਧੀਆ ਕਾਮਯਾਬੀ ਹਾਸਲ ਕੀਤੀ ਹੈ ਤੇ ਕੁੱਲ 13 ਮੋਟਰਸਾਈਕਲ ਬਰਾਮਦ ਕੀ